ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਹ ਤੁਸੀਂ ਵੀਡੀਓ ਦੇਖ ਸਕਦੇ ਹੋ, ਇੱਕ ਵਿਚਾਰਾ ਸਬਜ਼ੀ ਵਾਲਾ ਸਬਜ਼ੀ ਵੇਚ ਰਿਹਾ ਵਾ। ਇੱਕ ਵਿਚਾਰੇ ਕੋਲ ਲੁੱਟ ਖੋਹ ਕਰਨੀ ਆ। ਵੇਖੋ, ਦੋ ਜਣੇ ਆਉਂਦੇ ਆ, ਇੱਕ ਨੇ ਗਲ ਤੋਂ ਫੜ ਲੈਣਾ, ਉਹ ਵੇਖੋ ਗਲ ਤੋਂ ਫੜ ਲਿਆ, ਦੂਸਰੇ ਨੇ ਉਹਦੀ ਜੇਬ ਚੋਂ ਪੈਸੇ ਕੱਢਣੇ ਆ। ਉਹ ਗਰੀਬ ਕੋ ਵਿਚਾਰੇ ਨੂੰ ਕੀ ਪਤਾ 100-200 ਰੁਪਈਆ ਜੇਬ 'ਚ ਹੈਗਾ ਕਿ ਨਹੀਂ ਹੈਗਾ। ਤੇ ਵੇਖੋ ਵਿਚਾਰੇ ਗਰੀਬ ਨੂੰ ਕਿੱਦਾਂ ਲੁੱਟ ਰਹੇ ਆ। ਉਹ ਲੁੱਟ ਕੇ ਵਿਚਾਰੇ ਨੇ ਇਹਨਾਂ ਨੇ ਭੱਜ ਜਾਣਾ ਵਾ, ਉਹ ਵਿਚਾਰਾ ਇਹਨਾਂ ਦੇ ਮਗਰ ਭੱਜਦਾ। ਵੇਖਿਓ, ਆਹ ਵੇਖੋ, ਇੰਨੇ ਬੁਰੇ ਹਾਲਾਤ ਆਪਣੇ ਪੰਜਾਬ ਦੇ। ਉਹ ਭੱਜ ਗਏ ਜੇ। ਉਹ ਵਿਚਾਰਾ ਗਰੀਬ ਰੋਂਦਾ ਰੋਂਦਾ ਇਹਨਾਂ ਦੇ ਮਗਰ ਭੱਜਦਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਹ ਤੁਸੀਂ ਵੀਡੀਓ ਦੇਖ ਸਕਦੇ ਹੋ, ਇੱਕ ਵਿਚਾਰਾ ਸਬਜ਼ੀ ਵਾਲਾ ਸਬਜ਼ੀ ਵੇਚ ਰਿਹਾ ਵਾ। ਇੱਕ ਵਿਚਾਰੇ ਕੋਲ ਲੁੱਟ ਖੋਹ ਕਰਨੀ ਆ। ਵੇਖੋ, ਦੋ ਜਣੇ ਆਉਂਦੇ ਆ, ਇੱਕ ਨੇ ਗਲ ਤੋਂ ਫੜ ਲੈਣਾ, ਉਹ ਵੇਖੋ ਗਲ ਤੋਂ ਫੜ ਲਿਆ, ਦੂਸਰੇ ਨੇ ਉਹਦੀ ਜੇਬ ਚੋਂ ਪੈਸੇ ਕੱਢਣੇ ਆ। ਉਹ ਗਰੀਬ ਕੋ ਵਿਚਾਰੇ ਨੂੰ ਕੀ ਪਤਾ 100-200 ਰੁਪਈਆ ਜੇਬ 'ਚ ਹੈਗਾ ਕਿ ਨਹੀਂ ਹੈਗਾ। ਤੇ ਵੇਖੋ ਵਿਚਾਰੇ ਗਰੀਬ ਨੂੰ ਕਿੱਦਾਂ ਲੁੱਟ ਰਹੇ ਆ। ਉਹ ਲੁੱਟ ਕੇ ਵਿਚਾਰੇ ਨੇ ਇਹਨਾਂ ਨੇ ਭੱਜ ਜਾਣਾ ਵਾ, ਉਹ ਵਿਚਾਰਾ ਇਹਨਾਂ ਦੇ ਮਗਰ ਭੱਜਦਾ। ਵੇਖਿਓ, ਆਹ ਵੇਖੋ, ਇੰਨੇ ਬੁਰੇ ਹਾਲਾਤ ਆਪਣੇ ਪੰਜਾਬ ਦੇ। ਉਹ ਭੱਜ ਗਏ ਜੇ। ਉਹ ਵਿਚਾਰਾ ਗਰੀਬ ਰੋਂਦਾ ਰੋਂਦਾ ਇਹਨਾਂ ਦੇ ਮਗਰ ਭੱਜਦਾ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।